ਰਾਗ ਮਾਜ ਚੌਪ ਦੇ ਕਰ ਪਹਿਲਾ ਮਹਿਲਾ ਚੌਥਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਹਰ ਹਰ ਨਾਮ ਮੈਂ ਹਰ ਮਨ ਪਾਇਆ ਵੱਡ ਭਾਗੀ ਹਰ ਨਾਮ ਤੇ ਆਇਆ ਗੁਰਪੂਰੈ ਹਰਨਾਮ ਸਿਧ ਪਾਈ ਕੋ ਵੀਰਲਾ ਗੁਰਮਤ ਚੱਲ ਜੀਓ ਮੈਂ ਹਰ ਹਰ ਖਰਚ ਲਿਆ ਬਨ ਪੱਲੇ ਮੇਰਾ ਪ੍ਰਾਨ ਸੁਖਾਈ ਸਦਾ ਨਾਲ ਚੱਲ ਗੁਰਪੂਰੈ ਹਰਨਾਮ ਦਿਰੜਾਇਆ ਹਰ ਨਹਿ ਚੱਲ ਹਰ ਧਨ ਪੱਲੇ ਜੀਓ ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ ਕੋਈ ਆਨ ਮਿਲਾਵੇ ਮੇਰੇ ਤਣ ਜਿਵਾਇ ਹਾਂ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹ ਵਹ ਚੱਲ ਜਿਓ ਸਤ ਗੁਰ ਮਿੱਤਰ ਮੇਰਾ ਬਾਲ ਸਖਾਈ ਹਾਂ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ ਹਰ ਜਿਓ ਕਿਰਪਾ ਕਰੋ ਗੁਰ ਮੇਲੋ ਜਨ ਨਾਨਕ ਹਰ ਥਨ ਪੱਲੇ ਜੀਉ ਮਾਤਮਾ ਲਾਉਂਦਾ ਚੌਥਾ ਮਦਸੂਧਨ ਮੇਰੇ ਮਨ ਤਨ ਤਾਣਾ ਹਉ ਹਰ ਦਿਨ ਦੂਜਾ ਅਵਰ ਨ ਜਾਣ ਕੋਈ ਸੱਜਣ ਸੰਤ ਮਿळा ਵਡਭਾਗੀ ਮੈਂ ਹਰ ਪ੍ਰਭ ਪਿਆਰਾ ਦੱਸੈ ਜੀਉ ਹਉ ਮਨ ਤਨ ਖੋਜੀ ਪਾਲ ਪਹਲਾਈ ਕਿਉ ਪਿਆਰਾ ਪ੍ਰੀਤੁ ਮਿਲਾ ਮੇਰੀ ਮਾਈ ਮਿਲ ਸਤ ਸੰਗਤ ਖੋਜ ਦਸਾਈ ਵਿਚ ਸੰਗਤ ਹਰ ਪ੍ਰਭ ਵਸੈ ਜੀਉ ਮੇਰਾ ਪਿਆਰਾ ਪ੍ਰੀਤਮ ਸਤਗੁਰ ਰਖਵਾਲਾ ਹਮ ਬਾਰਿਕ ਦੀਨ ਕਰਹੁ ਪ੍ਰਤਪਾਲਾ ਮੇਰਾ ਮਾਤ ਪਿਤਾ ਗੁਰ ਸਤਗੁਰ ਪੂਰਾ ਗੁਰ ਜਲ ਮਿਲ ਕਮਲ ਵਿਗਸੈ ਜੀਉ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ ਮੇਰੇ ਮਨ ਤਨ ਵੇਦਨ ਗੁਰ ਬਿਰਹੋਂ ਲਗਾਵੇ ਹਰ ਹਰ ਦਇਆ ਕਰਾ ਗੁਰ ਮੇਲੋ ਜਨ ਨਾਮ ਗੁਰ ਮਿਲ ਰਸੈ ਜੀਉ ਮਾ ਮੈਂ ਲਾ ਚੌਥਾ ਹਰ ਗੁਣ ਪੜੀਐ ਹਰ ਗੁਣ ਗੁਣੀਐ ਹਰ ਹਰ ਨਾਮ ਕਥਾ ਨਿਤ ਸੁਣੀਐ ਮਿਲ ਸਤ ਸੰਗਤ ਹਰ ਗੁਣ ਗਾਏ ਜਗ ਫੌਜਲ ਦੁੱਤਰ ਤਰੀਏ ਜੀਉ ਆਓ ਸਖੀ ਹਰ ਮੇਲ ਕਰੇ ਹਾਂ ਮੇਰੇ ਪ੍ਰੀਤਮ ਕਾ ਮੈਂ ਦੇ ਸਨੇਹ ਮੇਰਾ ਮਿੱਤਰ ਸਖਾ ਸੋ ਪ੍ਰੀਤਮ ਪਾਈ ਮੈਂ ਦੱਸੇ ਹਰ ਨਰ ਹਰੀਏ ਜੀਉ ਮੇਰੀ ਬੇਦਨ ਹਰ ਗੁਰ ਪੂਰਾ ਜਾਣੇ ਪਾਰ ਨਾ ਸਕਾਂ ਬਿਨ ਨਾਮ ਵਖਾਣੇ ਮੈਂ ਆਖਦ ਮੰਤਰ ਦੀਜੈ ਗੁਰ ਪੂਰੇ ਮੈਂ ਹਰ ਹਰ ਨਾਮ ਉਧਰੀਐ ਜੀਉ ਹਮ ਚਾਤ੍ਰਿਕ ਦੀਨ ਸਤਗੁਰ ਸ਼ਰਣ ਆਈ ਹਰ ਹਰ ਨਾਮ ਬੂੰਦ ਮੁਖ ਪਾਈ ਹਰ ਜਨ ਨਿਦ ਹਮ ਝਲ ਕੇ ਮੀਨੇ ਜਨ ਨਾਨਕ ਜਲ ਬਿਨ ਮਰੀਐ ਜੀਉ ਮਾ ਮੈਲਾ ਚੌਥਾ ਹਰ ਜਨ ਸੰਤ ਮਿਲੋ ਮੇਰੇ ਭਾਈ ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ ਮੇਰੀ ਸ਼ਰਧਾ ਪੂਰ ਜਗ ਜੀਵਨ ਦਾ ਤੇ ਮਿਲ ਹਰ ਦਰਸ਼ਨ ਮਨ ਭੀਜੈ ਜੀਓ ਮਿਲ ਸਤ ਸੰਗ ਬੋਲੀ ਹਰ ਬਾਣੀ ਹਰ ਹਰ ਕਥਾ ਮੇਰੇ ਮਨ ਪਾਣੀ ਹਰ ਹਰ ਅੰਮ੍ਰਿਤ ਹਰ ਮਨ ਭਾਵੈ ਮਿਲ ਸਤਗੁਰ ਅੰਮ੍ਰਿਤ ਤੀਜੈ ਜੀਓ ਵੱਡ ਭਾਗੀ ਹਰ ਸੰਗਤ ਪਾਵੇਂ ਭਾਗਹੀਨ ਭ੍ਰਮ ਚੋਟਾ ਖਾਵੇਂ ਬਿਨ ਭਗ ਸਤ ਸੰਗ ਨ ਲੱਭੈ ਬਿਨ ਸੰਗਤ ਮੈਲ ਤਰੀ ਜੈ ਜੀਓ ਮੈਂ ਆਏ ਮਿਲੋ ਜਗ ਜੀਵਨ ਪਿਆਰੇ ਹਰ ਹਰ ਨਾਮ ਦਇਆ ਮਨ ਤਾਰੇ ਗੁਰਮਤਿ ਨਾਮ ਮਿੱਠਾ ਮਨ ਭਾਇਆ ਜਨ ਨਾਨਕ ਨਾਮ ਮਨ ਭੀਜੈ ਜੀਉ ਮਾਤਮਾ ਲਾ ਚੌਥਾ ਹਰ ਗੁਰ ਗਿਆਨ ਹਰ ਰਸ ਹਰ ਪਾਇਆ ਮਨ ਹਰ ਰੰਗ ਰਤਾ ਹਰ ਰਸ ਪੀਆ ਹਰ ਹਰ ਨਾਮ ਮੁਖ ਹਰ ਹਰ ਬੋਲੀ ਮਨ ਹਰ ਰਸ ਟਲ ਟਲ ਪੌਂਦਾ ਜੀਉ ਆਵੋ ਸੰਤ ਮੈਂ ਗਲ ਮੇ ਲਾਈ ਐ ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈ ਐ ਹਰ ਕੇ ਸੰਤ ਮਿਲੋ ਮਨ ਦੇਵਾ ਜੋ ਗੁਰਬਾਣੀ ਮੁਖ ਚਾਉਂਦਾ ਜੀਓ ਵੱਡ ਭਾਗੀ ਹਰ ਸੰਤ ਮਿਲਾਇਆ ਗੁਰ ਪੂਰੈ ਹਰ ਰਸ ਮੁਖ ਪਾਇਆ ਭਾਗਹੀਨ ਸਤ ਗੁਰ ਨਹੀਂ ਪਾਇਆ ਮਨ ਮੁਖ ਗਰਭ ਜੂਨੀ ਨਿਤ ਪਾਉਂਦਾ ਜੀਓ ਆਪ ਦਇਆਲ ਦਇਆ ਪ੍ਰਭ ਧਾਰੀ ਮਲ ਹਉ ਮੈਂ ਵਿਖਿਆ ਸਭ ਨਿਵਾਰੀ ਨਾਨਕ ਹਟ ਪਟਣ ਵਿੱਚ ਕਾਇਆ ਹਰ ਲੈਂਦੇ ਗੁਰਮੁਖ ਸੌਦਾ ਜੀਓ ਮਾ ਮੈਲਾ ਚੌਥਾ ਹਉ ਗੁਣ ਗੋਵਿੰਦ ਹਰਨਾਮ ਤਿਹਾਈ ਮਿਲ ਸੰਗਤ ਮਨ ਨਾਮ ਵਸਾਈ ਹਰ ਪ੍ਰਭ ਗੰ ਅਗੋਚਰ ਸੁਆਮੀ ਮਿਲ ਸਤਗੁਰ ਹਰ ਰਸ ਕੀ ਚਹਿ ਜੀਓ ਭੰਤ ਹਨ ਹਰ ਜਨ ਜਿਨ ਹਰ ਪ੍ਰਭ ਜਤ ਜਾਏ ਪੁੱਛਾਂ ਜਨ ਹਰ ਕੀ ਬਾਤਾ ਪਾਮ ਲੋਵਾ ਮਲ ਮਲ ਧੋਵਾ ਮਿਲ ਹਰ ਜਨ ਹਰ ਰਸ ਕੀ ਚਹਿ ਜੀਓ ਸਤਗੁਰ ਦਾਤੈ ਨਾਮ ਦੜਾਇਆ ਵੱਡ ਭਾਗੀ ਗੁਰਦਰਸ਼ਨ ਪਾਇਆ ਅੰਮ੍ਰਿਤ ਰਸ ਸਤ ਅੰਮ੍ਰਿਤ ਬੋਲਨੀ ਗੁਰ ਪੂਰਾ ਅੰਮ੍ਰਿਤ ਲਿੱਟ ਜੀਓ ਹਰ ਸਤ ਸੰਗਤ ਸਤਪੁਰਖ ਮਿਲਾਈਐ ਮਿਲ ਸਤ ਸੰਗਤ ਹਰ ਨਾਮ ਤਿਹਾਈਐ ਨਾਨਕ ਹਰ ਕਥਾ ਸੁਣੀ ਮੁਖ ਬੋਲਨੀ ਗੁਰਮਤ ਹਰ ਨਾਮ ਪਰਿਚਾ ਜੀਓ ਮਾਜ ਮਾਲਾ ਚੌਥਾ ਆਵੋ ਪ੍ਰੇਣੀ ਤੁਸੀਂ ਮਿਲੋ ਪਿਆਰੀਆ ਜੋ ਮੇਰਾ ਪ੍ਰੀਤਮ ਦੱਸੇ ਤਿਸ ਕਹਿ ਹਉ ਵਾਰੀਆ ਮਿਲ ਸਤ ਸੰਗਤ ਲੱਦਾ ਹਰ ਸੱਜ ਹਉ ਸਤ ਗੁਰ ਵਿਟੋ ਕੁੰਭਾਈਆ ਜਿਓ ਜਹਾਂ ਜਾਂ ਦੇਖਾਂ ਤਾਂ ਤਾਂ ਸਵਾਮੀ ਤੂੰ ਘਟ ਘਟ ਰਵਿਆ ਅੰਤਰ ਜਾਮੀ ਗੁਰ ਪੂਰੈ ਹਰ ਨਾਲ ਦਿਖਾਲਿਆ ਹਾਂ ਸਤਗੁਰ ਬਿਟੋ ਸਦਵਾਰ ਆ ਜੀਓ ਇੱਕੋ ਪਵਣ ਮਾਟੀ ਸਭ ਇੱਕ ਸਭ ਇੱਕ ਜੋਤ ਸਬਾਈਆ ਸਭ ਇੱਕਾ ਜੋਤ ਵਰਤੈ ਭਿੰਨ ਭਿੰਨ ਨਾ ਰੜਈ ਕਿਸੇ ਦੀ ਲਾਈਆ ਗੁਰ ਪ੍ਰਸਾਦੀ ਇੱਕ ਨਜ਼ਰੀ ਆਇਆ ਹਾਂ ਸਤਗੁਰ ਬਿਟੋ ਬਤਾਇਆ ਜੀਓ ਜਨ ਨਾਨਕ ਬੋਲੇ ਅੰਮ੍ਰਿਤ ਬਾਣੀ ਗੁਰ ਸਿੱਖਾਂ ਕੈ ਮਨ ਪਿਆਰੀ ਬਾਣੀ ਉਪਦੇਸ਼ ਕਰੇ ਗੁਰ ਸਤਗੁਰ ਪੂਰਾ ਗੁਰ ਸਤਗੁਰ ਪਰ ਉਪਕਾਰ ਹੀ ਆ ਜਿਓ ਸਤ ਚੌਪ ਦੇ ਮੈਲੇ ਚੌਥੇ ਕੇ ਮਾਜ ਮੈਲ ਆਪਣਵਾ ਚੌਪ ਦੇ ਘਰ ਤਹਿਲਾ ਮੇਰਾ ਮਨ ਲੋਚ ਗੁਰਦਰਸ਼ਨ ਤਾਈ ਬਿਲ ਕੁਾਰੇ ਚਾਤਰ ਕੀ ਨਿਆਈ ਤ੍ਰਿਖਾ ਨ ਉਤਰ ਸ਼ਾਂਤ ਨ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ ਹੌਕਲੀ ਜੀਓ ਕੋਲ কুম੍ਹਾਈ ਗੁਰ ਦਰਸ਼ਨ ਸੰਤ ਪਿਆਰੇ ਜੀਓ ਰਹਾ ਤੇਰਾ ਮੁਖ ਸੁਹਾਵਾ ਜੀਓ ਸਹਜ ਤੁਨ ਬਾਣੀ ਚੇਰ ਹੋਆ ਦੇਖੇ ਸਾਰਿੰਗ ਪਾਣੀ ਧੰਸੋ ਦੇਸ਼ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ ਹਾਂ ਕੋਲੀ ਹਾਂ ਕੋਲ কুম੍ਹਾਈ ਗੁਰ ਸੱਜਣ ਮੀਤ ਮੁਰਾਰੇ ਜੀਓ ਰਹਾ ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ ਹੁਣ ਕਦ ਮਿਲੀਐ ਪ੍ਰੇ ਤਦ ਭਗਵੰਤ ਮੋਹੇ ਰੈਣ ਨਾ ਵਿਹਾਵੈ ਨੀਂਦ ਨਾ ਆਵੈ ਦਿਨ ਦੇਖੇ ਗੁਰ ਦਰਬਾਰੇ ਜਿਓ ਥਾਂ ਖੋਲੀ ਜਿਓ ਕੋਲ ਤੁਮ੍ਹਾਈ ਤਿਸ ਸੱਚੇ ਗੁਰ ਦਰਬਾਰੇ ਜਿਓ ਰਹਾ ਪਾਗ ਹੋਆ ਗੁਰ ਸੰਤ ਮਿਲਾਇਆ ਪ੍ਰਭ ਅਬਨਾਸ਼ੀ ਕਰਮੈ ਪਾਇਆ ਸੇਵ ਕਰੀ ਪਲ ਚੋਸਾਂ ਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਉ ਹਾਂ ਕੋਲੀ ਜੀਉ ਕੋਲ ਤੁਮ੍ਹਾਈ ਜਨ ਨਾਨਕ ਦਾਸ ਤੁਮਾਰੇ ਜੀਉ ਰਹਾਉ